ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ 3-4 ਦਿਨ ਹੋ ਗਏ ਤੇ ਵੀਡੀਓ ਪਈ ਨੂੰ ਹਨਾ, ਤਾਂ ਮੈਂ ਕਿਹਾ ਕਈ ਵੀਰਾਂ ਦੇ ਹਨਾ ਫੋਨ ਬਹੁਤ ਆਉਂਦੇ ਆ ਵੀ ਕਾਹਦੇ ਫੋਨ ਆਉਂਦੇ ਆ, ਇਹ ਮੈਂ ਅੱਜ ਸਪੈਸ਼ਲ ਵੀਡੀਓ ਹਨਾ, ਹੋ ਤਾਂ ਵੈਸੇ ਸ਼ਾਮ ਦਾ ਟਾਈਮ ਹੀ ਗਿਆ, ਮੈਂ ਕਿਹਾ ਚਲੋ ਯਾਰ ਹਨਾ ਵੀਰਾਂ ਗੈਲ ਕਰਦੇ ਆ ਗੱਲਬਾਤ ਸਾਂਝੀ ਵੀ ਕਈ ਵੀਰਾਂ ਦੇ ਫੋਨ ਆਏ ਹੁੰਦੇ ਆ ਬਾਈ ਵੀ ਨਵੀਂ ਮਸ਼ੀਨ ਵੀਰੇ ਕਿਹੜੀ ਬੁੱਕ ਕਰਾਈ ਆ। ਉਹ ਵੀਰੇ ਮੈਂ ਪਿਛਲੀ ਹੈ ਨਾ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਵੀਡੀਓ ਪਾਈ ਵੀ ਤੀ ਅੱਜ ਤੇ 5-6 ਦਿਨ ਪਹਿਲਾਂ ਦੀ, ਵੀ ਆਪਣੀ ਮਸ਼ੀਨ ਆ ਜਿਹੜੀ ਆਪਾਂ ਕਰਤਾਰ ਬੁੱਕ ਕਰੀ ਆ ਹਨਾ। ਬਾਕੀ ਕਈ ਵੀਰਾਂ ਨੇ ਚਲੋ ਵੀਡੀਓ ਦੇਖੀ, ਜਿਨ੍ਹਾਂ ਨੇ ਦੇਖ ਲਈ ਉਹਨਾਂ ਨੂੰ ਤਾਂ ਨਾ ਪਤਾ ਹੈ, ਜਿਨ੍ਹਾਂ ਨੇ ਨਹੀਂ ਦੇਖੀ ਬਾਈ ਉਹਨਾਂ ਦੇ ਨਾ ਫੋਨ ਬਹੁਤ ਜ਼ਿਆਦਾ ਆ ਰਹੇ ਆ ਵੀ ਵੀਰੇ ਕਰਤਾਰ ਮਸ਼ੀਨ ਲਈ ਆ ਜਾਂ ਕਿਹੜੀ ਲਈ ਆ, ਸਾਨੂੰ ਜ਼ਰੂਰ ਦੱਸਿਓ ਵੀਡੀਓ ਬਣਾ ਕੇ। ਉਹਨਾਂ ਵਾਸਤੇ ਨਾ ਵੀਡੀਓ ਇੱਕ ਸਟਾਰਟ। ਇੱਕ ਹੋਰ ਪ੍ਰੋਬਲਮ ਇੰਜਣ ਦੀ, ਵੀ ਇੰਜਣ ਕਿਹੜਾ ਲਿਆ ਵੀਰੇ ਤੁਸੀਂ ਹਨਾ, ਵੀ ਯਾਰ ਇੰਜਣ ਦੇ ਵਿੱਚ ਬੜੇ ਕੰਫਿਊਜ਼ ਹੁੰਦੇ ਆ ਅਸੀਂ, ਕਿਹੜਾ ਜ਼ੀਰੋ ਤੁਸੀਂ 3 ਲਿਆ ਕਿ 4 ਲਿਆ। ਅੱਜ ਗੱਲਬਾਤ ਇਹੀ ਵੀਡੀਓ ਦੇ ਵਿੱਚ ਕਰਾਂਗੇ ਨਾ ਬਾਈ, ਵੀ ਕਈ ਵੀਰੇ ਤਾਂ ਕਹਿੰਦੇ ਵੀਰੇ 3 ਲਈਂ, ਕਈ ਵਾਰ ਆਪਣੇ ਕਹਿੰਦੇ ਬਾਈ 4 ਇੰਜਣ ਲਈਂ। ਜਿਹੜੇ ਬਾਹਰ ਹਨਾ ਬੈਠੇ ਆਪਣੇ ਭਰਾ ਅਮਰੀਕਾ, ਕੈਨੇਡਾ, ਇੰਗਲੈਂਡ ਹਨਾ, ਉਹਨਾਂ ਦੀ ਜਿਹੜੀ ਮੰਨ ਲਓ ਸਮਝ ਆ ਹਨਾ, ਉਹ ਕਹਿੰਦੇ ਆ ਵੀ ਵੀਰੇ ਤੂੰ BS4 engine ਆ ਜਿਹੜਾ ਯੂਰੀਏ ਵਾਲਾ ਨਾ, ਉਹ ਲਈਂ, ਵਧੀਆ ਇੰਜਣ ਆ। ਬਸ ਇੱਕ ਚੀਜ਼ ਦੀ ਗੌਰ ਆ ਉਹ 'ਚ, ਉਹ ਤੁਹਾਨੂੰ ਦਿਖਾਵਾਂਗੇ ਜਿੱਦਣ ਮਸ਼ੀਨ ਆ ਨਾ ਆਪਣੀ ਆਊਗੀ। ਬਾਕੀ ਬਾਈ ਜੋ ਵੀ ਹੁਣ ਸਿਸਟਮ ਨਾਲ ਆ ਨਾ ਚੱਲਣਾ ਪੈਣਾ, ਵੀ 3 ਤਾਂ ਬਾਈ ਹੁਣ ਐਡੀ ਕੰਪਨੀ ਆ ਨਾ ਦਿੰਦੀ ਵੀ ਹੈ ਨਹੀਂ, ਕੋਈ ਵੀ ਕੰਪਨੀ ਆ ਹੁਣ ਤਾਂ ਨਾ BS3 engine ਨਾਲ ਦਿੰਦੀ ਨਹੀਂ। ਬਾਕੀ ਲਈ ਵੀ ਜਾਂਦੇ ਆ ਲੋਕ ਹਨਾ, ਵੀ ਮਿਲੀ ਵੀ ਜਾਂਦੇ ਆ, ਉਹ ਆਪਾਂ ਕਾਹਨੂੰ ਇਹ ਵੀਡੀਓ ਦੇ ਵਿੱਚ ਹਨਾ ਉਹ ਕਰਦੇ ਆ ਵੀ ਕਿਹੜੀ ਕੰਪਨੀ ਦਿੰਦੀ ਆ, ਕਿਹੜੀ ਨਹੀਂ ਦਿੰਦੀ। ਬਾਕੀ ਆਪਣਾ ਤਾਂ ਵੀਰੇ ਸਿਸਟਮ ਇਹ ਆ ਵੀ BS4 engine ਆ ਜਿਹੜਾ ਨਾ ਬਾਈ, ਅਸੀਂ ਚਲੋ ਸਾਨੂੰ ਦੇਖ ਕੇ ਨਾ, ਮੈਨੂੰ ਵੀਡੀਓ ਦੇਖ ਕੇ ਸਾਡੀਆਂ ਕਿੰਨੇ ਵੀਰਾਂ ਨੇ ਨਾ ਕੰਬਾਈਨਾਂ ਦਾ ਸਿਸਟਮ ਜਿਹੜਾ ਮੰਨ ਲਓ ਕੰਮ ਆ ਨਾ ਸ਼ੁਰੂ ਕਰਿਆ ਤਾ ਵੀ ਵਧੀਆ ਉਹਨਾਂ ਨੂੰ ਸੀਜ਼ਨ ਵੀ ਉਹਨਾਂ ਦੇ ਵਧੀਆ ਵਧੀਆ ਰਿਸਪੌਂਸ ਮਿਲਿਆ। ਅੱਜ ਵੀਰੇ ਆਏਂ ਆ ਵੀ ਗੱਲ ਆਪਣੇ ਤੇ ਖੜ੍ਹੀ ਆ ਨਾ, ਜੇ ਆਪਾਂ 3 ਇੰਜਣ ਆਪਾਂ ਲਵਾਂਗੇ, ਚਲੋ ਐ ਨਹੀਂ ਵੀ ਪਹਿਲੀ ਗੱਲ ਤਾਂ ਆਪਾਂ ਨੂੰ ਮਿਲਣਾ ਹੀ ਨਹੀਂ ਹੈਗਾ ਨਾ। ਕਰਤਾਰ ਕੰਪਨੀ ਨੇ BS3 engine ਦਾ 2022 ਤੋਂ ਬਾਅਦ ਚ ਕਿਸੇ ਦੇ ਧਰਿਆ ਹੀ ਨਹੀਂ ਹੈਗਾ ਨਾ। ਜਦ ਤੇ ਉਹ ਗੌਰਮੈਂਟ ਦੀ ਪਾਬੰਦੀ ਲੱਗੀ ਹੈ, ਜਦ ਤੋਂ ਬਾਅਦ ਤਾਂ ਉਹਨਾਂ ਨੇ ਇੰਜਣ ਕਿਸੇ ਵੀ ਕੰਬਾਈਨ ਦੇ ਇੰਜਣ ਨਹੀਂ ਕਿਤੇ ਵੀ ਧਰਿਆ ਹੈਗਾ ਉਹਨਾਂ ਨੇ। ਬਾਕੀ ਉਹਦੇ ਬਾਅਦ ਰਹੀ ਗੱਲ ਆਪਾਂ ਦੀ, ਆਪਾਂ ਬਾਈ ਹੈ ਨਾ ਪਹਿਲਾਂ ਆਪਾਂ ਚਲਾ ਚੁੱਕੇ ਹਾਂ ਆਲਰੇਡੀ ਇਹਨੂੰ, ਕੋਈ ਆਪਣੇ ਵਾਸਤੇ ਨਵਾਂ ਤਾਂ ਹੈ ਨਹੀਂ BS4 engine ਹਨਾ। ਤੁਸੀਂ ਦੇਖੇ ਸਾਡੇ AC ਵਾਲੀ ਮਸ਼ੀਨ ਤੀ ਜਿਹੜੀ ਸ਼ਾਹਕੋਟ ਹੈ ਨਾ, ਉਹਦੇ ਵਿੱਚ BS4 engine ਲੱਤਾ ਤਾ ਆਪਾਂ ਨੇ, ਨਾਲੇ ਉਹਦੇ ਤਾਂ ਬਾਈ AC ਵੀ ਆ ਹਨਾ, ਹੋਰ ਵੀ ਲੋਡ ਆ। ਆਪਣੇ ਜਿਹੜੇ ਹੁਣ ਆਪਣੇ ਵਾਲੀ ਮਸ਼ੀਨ ਆ, ਇਹ ਤਾਂ SB model ਆ, ਇਹਦੇ ਵਿੱਚ ਤਾਂ ਨਾ AC ਆ ਹਨਾ, ਉਹਦੇ ਵਿੱਚ ਤਾਂ AC cabin ਤਾਂ ਵੀ AC ਦਾ ਵੀ ਲੋਡ ਰਹਿੰਦਾ ਨਾ, ਕੰਪਰੈਸਰ ਇੰਜਣ ਹੀ ਚਲਾਉਂਦਾ ਉਹਨੂੰ ਵੀ, AC ਨੂੰ ਵੀ।
ਤਾਂ ਕਰਕੇ ਸਾਨੂੰ ਤਾਂ ਬਾਈ ਕਦੇ ਕੋਈ ਦਿੱਕਤ ਨਹੀਂ ਆਈ। ਹੁਣ ਵੀ ਵਧੀਆ ਤਰੀਕ ਪਰ ਜਾ ਕੇ ਆਏ। ਉਦਣ ਮੈਂ ਅੰਕਲ ਨੂੰ ਪੁੱਛਦਾ ਤਾ, ਮੈਂ ਕਿਹਾ ਕਿਵੇਂ ਚੱਲਿਆ ਅੰਕਲ ਏਸੀ ਵਾਲਾ, ਵੀ ਏਸੀ ਦਿੱਕਤ ਤਾਂ ਨਹੀਂ ਆਈ? ਕਹਿੰਦਾ ਬਹੁਤ ਸੋਹਣੀ ਚੱਲੀ ਆ ਮਸ਼ੀਨ, ਕੋਈ ਦਿੱਕਤ ਨਹੀਂ ਆਈ। ਵੀ ਥੋੜ੍ਹੇ ਜਿਹੇ ਔਗਰ ਨੇ ਤੰਗ ਕਰੇ ਆ। ਉੱਧਰ ਨਿੰਮੇ ਬਾਈ ਕੋਲ ਗਏ ਸੀ ਨਾ, ਉੱਧਰ ਥੋੜ੍ਹੇ ਔਗਰ ਨੇ ਕਹਿੰਦਾ ਜ਼ਰੂਰ ਤੰਗ ਕਰੇ ਆ, ਵੀ ਏਸੀ ਦੀ ਕੋਈ ਕੰਪਲੇਂਟ ਨਹੀਂ ਹੈਗੀ, ਵਧੀਆ ਬਾਈ, ਹੈ ਨਾ। ਇੰਜਣ ਦੀ ਪੁੱਛਿਆ, ਮੈਂ ਕਿਹਾ ਇੰਜਣ ਦੀ ਕੋਈ ਕੰਪਲੇਂਟ? ਕਹਿੰਦਾ ਇੰਜਣ ਦੀ ਕੋਈ ਕੰਪਲੇਂਟ ਨਹੀਂ ਆਈ ਐਵੇਂ। ਬਾਕੀ ਐਂ ਆ ਵੀ ਯੂਰੀਆ ਬਾਈ ਜਿਹੜਾ ਹਨਾ, ਉਹਦੇ ਵਿੱਚ ਜਿਹੜਾ ਗਲਫ ਦਾ ਯੂਰੀਆ ਪਾਉਂਦੇ ਆ ਆਪਾਂ, ਉਹੀ ਲੈ ਕੇ ਪਾਓ ਓਰੀਜਨਲ ਏ। ਜੇ ਆਪਾਂ ਡੁਪਲੀਕੇਟ ਯੂਰੀਆ ਨਾ ਲੈ ਕੇ ਪਾਉਂਦੇ ਆ ਤਾਂ ਬਾਈ ਇੰਜਣ ਦੇ ਵਿੱਚ ਫਿਰ ਤਾਂ ਦਿੱਕਤ ਆਉਂਦੀ ਓ ਆਉਂਦੀ ਆ, ਜਿਹੜੀ ਮਰਜ਼ੀ ਕੰਬਾਈਨ ਹੋਵੇ ਨਾ। ਇੰਜਣ ਦਾ ਤੁਹਾਨੂੰ ਪਤਾ ਹੁਣ ਵੈਸੇ ਆਈਸ਼ਰ ਦਾ ਇੰਜਣ ਵੀ ਆਉਣ ਲੱਗ ਗਿਆ, ਉਹ ਵੀ ਵਧੀਆ ਇੰਜਣ, ਉਹਦੀ ਡੀਜ਼ਲ ਖਪਤ ਆ ਜਿਹੜੀ ਘੱਟ ਆ ਹਨਾ, ਵੈਸੇ ਉਹ ਵੀ ਯੂਰੀਏ ਵਾਲਾ ਹੀ ਆ। ਜੇ ਬਾਈ ਯੂਰੀਏ ਦੇ ਬਿਨਾਂ ਇੰਜਣ ਲੈਣਾ ਤਾਂ ਆਪਾਂ ਨੂੰ ਪਾਵਰ ਘੱਟ ਮਿਲਦੀ ਆ ਫਿਰ ਉਹਦੀ, ਹਨਾ। 76 ਹਾਰਸ ਪਾਵਰ ਚ ਆ ਜਿਹੜਾ ਬਿਨਾਂ ਯੂਰੀਏ ਤੋਂ ਇੰਜਣ ਆ, ਉਹ ਮਿਲਦਾ। ਤੁਹਾਨੂੰ ਪਤਾ ਵੀ 76 ਹਾਰਸ ਪਾਵਰ ਆ ਨਾ, ਬੜੀ ਕੰਬਾਈਨ 51 ਇੰਚੀ ਤੇ ਤਾਂ ਕਾਮਯਾਬ ਹੋਣਾ, ਉਹਦੀ ਤਾਂ 36 ਜਾਂ 46 ਇੰਚੀ ਤੇ, ਉਹ ਜਿਹੀਆਂ ਇੰਜਣ ਮਸ਼ੀਨਾਂ ਤੇ ਕਾਮਯਾਬ ਹੋ ਜਾਂਦਾ। ਵੀ ਆਪਣਾ ਤਾਂ ਬਾਈ ਜਿਹੜਾ ਕਰਤਾਰ ਹੈ ਨਾ, SB model ਆ, ਜਿਵੇਂ ਮੰਨ ਲਓ ਇਹ ਅੱਗੇ LX model ਹੁੰਦਾ ਤਾ ਨਾ, ਹੁਣ ਥੋੜ੍ਹਾ ਜਿਹਾ ਕੰਪਨੀ ਨੇ ਜਿਹੜਾ SB model ਆ, ਉਹਦੇ ਵਿੱਚ ਇੱਕ ਤਾਂ ਗੇਅਰ ਆ ਜਿਹੜਾ ਤੇਲ ਨਾਲ ਬ੍ਰੇਕਾਂ ਹੋ ਗਈਆਂ ਨਾ ਜੀ। ਉਹ ਤੋਂ ਬਾਅਦ ਔਗਰ ਉਹੀ ਆ, ਔਗਰ ਉੱਪਰ ਆਟੋਮੈਟਿਕ ਵਾਲਾ ਨਹੀਂ, ਔਗਰ ਸੇਮ ਆ, ਦੂਜਾ ਔਗਰ ਆ। ਉਹਦੇ ਬਾਅਦ ਇਹਦੇ ਵਿੱਚ ਨਾ ਥੋੜ੍ਹੇ ਜਿਹੇ ਮੰਨ ਲਓ ਡਿਜ਼ਾਈਨ ਸਟਿੱਕਰਾਂ ਦੇ ਵਿੱਚ ਫਰਕ ਆ। SB model ਆ ਜਿਹੜਾ, ਜਿਹੜਾ LX model ਆ ਉਹਦੇ ਸਟਿੱਕਰ ਨਾਰਮਲ ਹੁੰਦੇ ਤੇ ਨਾਰਮਲ ਜਿਹੇ ਤੇ, ਜਿਹੜਾ ਹੁਣ SB model ਆ ਨਾ, ਇਹਦੇ ਵਿੱਚ ਥੋੜ੍ਹੇ ਜਿਹੇ ਸਟਿੱਕਰਾਂ ਦਾ ਹੀ ਫਰਕ ਆ। ਇੱਕ ਤੇਲ 'ਚ ਬ੍ਰੇਕਾਂ ਆ ਗਈਆਂ, ਇੱਕ ਸਟੀਅਰਿੰਗ ਦੀ ਐਡਜਸਟੇਬਲ ਆ ਮਾੜੀ ਜਿਹੀ ਅੱਗੇ ਪਿੱਛੇ ਹੈ ਨਾ, ਉਹ ਚੀਜ਼ਾਂ ਇਹਦੇ ਵਿੱਚ। ਬਾਕੀ ਮੈਂ ਇਹੀ ਗੱਲ ਕਹਿਣ ਕਰਕੇ ਨਾ ਵੀਰਾਂ ਨੂੰ ਆਪਣਿਆਂ ਨੂੰ ਦੱਸਣਾ ਚਾਹੁੰਦਾ ਤਾ ਵੀ ਬਾਈ ਆਪਣਾ BS4 engine ਆ, ਹਨਾ, 3 ਕੋਈ ਨਹੀਂ ਹੈਗਾ। ਮੇਰਾ ਵੀਰ ਬਣ ਕੇ ਵੱਧ ਤੇ ਵੱਧ ਨਾ ਹੁਣ ਬਾਈ ਆਇਆ, ਜੇ 3 ਚਲਾਵਾਂਗੇ, RC ਦਾ 100 ਪੰਗੇ ਆ, ਆਰਸੀਆਂ ਨਹੀਂ ਬਣਦੀਆਂ। ਬਾਕੀ ਸਿਸਟਮ ਆ ਨਾ, ਜਿਵੇਂ ਵੀ ਸਰਕਾਰ ਚਲਾਉਂਦੀ ਆ, ਉੱਕਣ ਆਪਾਂ ਨੂੰ ਚੱਲਣਾ ਪੈਂਦਾ। ਬਾਕੀ ਕਈ ਵੀਰਾਂ ਨੇ ਤਾਂ ਇਹ ਵੀ ਆ ਵੀ 3, 4 ਦੇ ਇੰਨੇ ਫੋਨ ਆਉਣੇ ਬਾਈ, ਬਹੁਤ ਸੋਹਣਾ ਇੰਜਣ ਆ। ਜਿਵੇਂ ਐਤਕੀਂ ਬਾਈ ਝੋਨੇ ਗਿਰੇ ਹੋਏ ਤੇ ਹਨਾ, ਝੋਨੇ ਦੇ ਵਿੱਚ ਮਸ਼ੀਨਾਂ ਨੇ ਲੋਡ ਪੂਰਾ ਲਿਆ, ਫੁੱਲ ਲੋਡ ਤੇ ਮਸ਼ੀਨਾਂ ਚੱਲੀਆਂ। ਜਿਹੜੀ ਕਈ ਵੀਰਾਂ ਨੇ ਤਾਂ ਇਹ ਰਿਪੋਰਟ ਦਿੱਤੀ ਆ ਵੀ ਨਿੰਦਰਾ ਬਹੁਤ ਵਧੀਆ ਇੰਜਣ ਆ, ਨਜ਼ਾਰੇ ਲਏਗਾ। ਬਾਕੀ ਦੇਖੋ ਜੋ ਵੀ ਆਪਣੇ ਨਾ ਕਰਮਾਂ 'ਚ ਲਿਖਿਆ ਘਾਟਾ ਵਾਧਾ, ਉਹ ਤਾਂ ਬਾਈ ਹੋਏ ਜਾਣਾ। ਬਾਕੀ ਸਾਡੇ ਏਰੀਏ ਦੇ ਵਿੱਚ ਬਾਈ ਹੁਣ ਨਾ ਤੁਹਾਨੂੰ ਪਤਾ ਹੀ ਆ ਵੀ ਸ਼ਹੀਦੀ ਦਿਹਾੜੇ ਆ ਸਾਹਿਬਜ਼ਾਦਿਆਂ ਦੇ, ਹਨਾ, ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਸਾਰਾ ਹੀ ਸਾਡੇ ਏਰੀਏ ਦੇ ਵਿੱਚ ਹੈ ਨਾ। ਚਮਕੌਰ ਸਾਹਿਬ ਆਪਣੇ ਤੋਂ ਘੱਟੋ ਘੱਟ ਵੀ 4-5 ਕਿਲੋਮੀਟਰ ਆ। ਆਹ ਦੇਖੋ ਜੀ, ਟਰਾਲੀਆਂ ਨਾ ਮੰਨ ਲਓ ਉੱਥੇ ਜਾਣ ਵੀ ਲੱਗ ਗਈਆਂ। ਅੱਜ ਨਗਰ ਕੀਰਤਨ ਤਾ ਸਾਡੇ ਪਿੰਡ ਤੋਂ, ਨਾਲ ਦੇ ਪਿੰਡ ਮਨੇਲੀ ਤੋਂ, ਇੱਥੇ ਤੋਂ ਨਗਰ ਕੀਰਤਨ ਸ੍ਰੀ ਚਮਕੌਰ ਸਾਹਿਬ ਗਿਆ ਤਾ ਅੱਜ। ਬਾਕੀ ਇਹਨਾਂ ਕਰਕੇ ਨਾ ਵੀਰੇ ਵੀਡੀਓ ਆ ਜਿਹੜੀਆਂ ਥੋੜ੍ਹੇ ਜਿਹੀਆਂ ਆਹ ਦਿਨਾਂ ਦੇ ਵਿੱਚ ਆ ਕੇ ਸਾਡਾ ਏਰੀਆ ਨਾ ਜਿਹੜਾ ਅਫਸੋਸ ਦੇ ਤੌਰ ਤੇ ਉਹਨੂੰ ਹਨਾ ਵੀ ਮੰਨਦਾ ਵੀ ਜਿਵੇਂ ਆਪਣੇ ਅਨੰਦਪੁਰ ਸਾਹਿਬ ਤੋਂ ਚੱਲੇ ਤੇ ਨਾ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਤਾ, ਜਿਹੜੇ ਬੜੇ ਸਾਹਿਬਜ਼ਾਦੇ ਤੇ ਉਹ ਆਪਣੇ ਚਮਕੌਰ ਦੇ ਹੀ ਜੰਗ 'ਚ ਸ਼ਹੀਦ ਹੋ ਗਏ ਤੇ ਉਹ ਤੋਂ ਬਾਅਦ ਜਿਹੜੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਨੂੰ ਹਨਾ ਇੱਥੇ ਤੋਂ ਆਪਣੇ ਸਹੇੜੀ, ਸਹੇੜੀ ਤੋਂ ਬਾਅਦ ਮੋਰਿੰਡੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਤਾ, ਮੋਰਿੰਡੇ ਦੇ ਬਾਅਦ ਫਤਿਹਗੜ੍ਹ ਸਾਹਿਬ। ਇਹ ਜਿਹੜੀ ਸਾਰੀ ਹੈ ਨਾ, ਜਿੱਥੇ ਜਿੰਨੇ ਵੀ ਗੁਰਦੁਆਰਾ ਸਾਹਿਬ ਆ, ਇਹ ਸਾਰੇ ਹੀ ਸਾਡੇ ਏਰੀਏ ਦੇ ਵਿੱਚ ਹੀ ਆ। ਮੰਨ ਲਓ ਚਮਕੌਰ ਸਾਹਿਬ ਆਪਾਂ ਨੂੰ ਉਰੇ ਤੇ 5 ਕਿਲੋਮੀਟਰ ਆ, ਜਿਹੜਾ ਆਪਣਾ ਮੋਰਿੰਡਾ ਹੈ ਬਾਈ, ਉਹ ਹੈਗਾ 18-19 ਕਿਲੋਮੀਟਰ। ਜਿਹੜਾ ਫਤਿਹਗੜ੍ਹ ਸਾਹਿਬ ਆ ਜੀ, ਹਨਾ, ਸਭ ਤੋਂ ਮਹਿੰਗੀ ਧਰਤੀ ਆ, ਉਹ ਆਪਾਂ ਤੋਂ ਹੈਗੀ ਆ 32-33 ਕਿਲੋਮੀਟਰ। ਇਹਨਾਂ ਦੇ ਕਰਕੇ ਨਾ ਬਈ ਸਾਡਾ ਏਰੀਆ ਥੋੜ੍ਹਾ ਜਿਹਾ ਅਫਸੋਸ ਦੇ ਤੌਰ ਤੇ ਇਹਨੂੰ ਮੰਨ ਲਓ ਮੰਨਦਾ। ਉਹਦੇ ਕਰਕੇ ਵੀ ਹੁਣ ਆਏ ਵੀ ਚਲੋ 4-5 ਦਿਨ, 4-3 ਦਿਨ ਸਭਾ ਇੱਥੇ ਰਹਿਣੀ ਹੈ ਚਮਕੌਰ ਸਾਹਿਬ, ਫਿਰ ਉਹ ਤੋਂ ਬਾਅਦ ਮੋਰਿੰਡੇ ਅੱਜ ਸ਼ੁਰੂ ਹੋ ਗਈ, ਮੈਨੂੰ ਲੱਗਦਾ ਘਰ ਦੇ ਕਹਿੰਦੇ ਤੇ ਅੱਜ ਆ, ਫਿਰ ਉਹ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੀ ਆ ਜਾਣੀ ਆ ਨਾ, ਉਹਦੇ ਕਰਕੇ ਬਾਈ ਫਿਰ ਚਲੋ ਐਂ ਹੁੰਦਾ ਵੀ ਯਾਰ ਇੱਕ ਪੋਹ ਦਾ ਹੀ ਮਹੀਨਾ ਹੈ ਨਾ, 11 ਮਹੀਨੇ ਆਪਾਂ ਸਾਰਾ ਇਹੀ ਕੰਮ ਕਰਨਾ ਵੀ ਪੋਹ ਦੇ ਮਹੀਨੇ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਇਹ ਕੰਮਾਂ ਨੂੰ ਘੱਟ, ਵੀ ਵਿਆਹ ਸ਼ਾਦੀ ਨਹੀਂ ਸਾਡੇ ਏਰੀਏ ਦੇ ਵਿੱਚ ਕੋਈ ਕਰਦਾ, ਨਾ ਹੀ ਕੋਈ ਖੁਸ਼ੀ ਦਾ ਪ੍ਰੋਗਰਾਮ ਕੋਈ ਨਹੀਂ ਕਰੂਗਾ। ਬਾਕੀ ਨਾਰਮਲ ਜਿਵੇਂ ਰਹਿੰਦੇ ਉੱਕਣੇ ਹੈ ਨਾ ਹੁੰਦਾ। ਇਹ ਚੀਜ਼ ਕਰਕੇ ਵੀਡੀਓ ਜਿਹੜੀ ਬਾਈ ਬਹੁਤ ਹੁਣ ਘੱਟ ਆ, 20 ਕੁ ਦਿਨ ਦਾ ਹੀ ਬਸ ਉਹ ਆ। ਬਾਕੀ ਆਪਣੀ ਮਸ਼ੀਨ ਆ ਬਾਈ ਜਿਹੜੀ ਹੈ ਨਾ, 1 ਜਨਵਰੀ ਨੂੰ ਪਹਿਲੀ ਮਸ਼ੀਨ ਆ ਜਿਹੜੀ ਹੈ ਨਾ ਆਪ ਆਪਣੀ ਹੋਊਗੀ ਉਹ। ਮੰਨ ਲਓ ਅੱਜ 15 ਹੋ ਗਈ, 15 ਦਿਨ ਰਹਿ ਗਏ ਹੋਰ। ਬਾਕੀ 5-4 ਦਿਨ ਨਾ ਭੱਜ ਨੱਠ 'ਚ ਫਿਰੀ ਗਏ। ਇਹ ਵੀ ਸਾਰਾ ਤੁਹਾਨੂੰ ਹੈ ਨਾ ਬੈਂਕ ਦਾ ਪ੍ਰੋਸੈਸ ਆ ਜਿਹੜਾ, ਉਹ ਵੀ ਵਿੱਚੇ ਭੱਜ ਨੱਠ ਦੇ ਵਿੱਚੇ ਕਰਿਆ ਹਨਾ ਬਈ। ਆਪਾਂ ਹੁਣ ਐਡੀ ਗੁੰਜਾਇਸ਼ ਤਾਂ ਹੈ ਨਹੀਂ ਸੀ ਵੀ ਕੈਸ਼ ਵਾਲੇ ਆ, ਆਪਾਂ ਲੋਨ ਕਰਾਇਆ ਮਸ਼ੀਨ ਤੇ। ਸਾਰੀ ਡਿਟੇਲ ਆ ਜਿਹੜੀ ਲੋਨ ਦੀ ਆ ਨਾ, ਉਹ ਵੀ ਦੱਸਾਂਗੇ ਵੀ ਕੰਬਾਈਨਾਂ ਤੇ ਕਿੰਨਾ ਲੋਨ ਆ, ਕੀ ਪ੍ਰੋਸੀਜਰ ਆ, ਕੀ ਕੀ ਆਪਾਂ ਨੂੰ ਚਾਹੀਦਾ ਸਾਰਾ ਹਨਾ। ਬਾਕੀ ਅੱਜ ਮੈਂ ਸ਼ਾਮ ਦਾ ਟਾਈਮ ਹੋ ਗਿਆ ਤਾਂ ਮੈਂ ਕਿਹਾ ਚਲੋ ਯਾਰ ਆਪਣੇ ਭਰਾਵਾਂ ਨੂੰ ਨਾ, ਜਿਹੜੇ ਮੇਰੇ ਵੀਰਾਂ ਦਾ ਫੋਨ ਨਹੀਂ ਚੱਕਿਆ ਜਾਂਦਾ, ਉਹਨਾਂ ਵਾਸਤੇ ਵੀਰੇ ਮੈਂ ਸੌਰੀ ਕਹਿੰਦਾ ਹਨਾ, ਸੌਰੀ ਫੀਲ ਕਰਦਾ ਵੀ ਯਾਰ ਮੈਂ ਅੱਜ ਸਵੇਰੇ ਸੰਗਰਾਂਦ ਦਾ ਦਿਹਾੜਾ ਤਾਂ ਮੈਂ ਸਵੇਰੇ ਗੁਰਦੁਆਰਾ ਸਾਹਿਬ ਚਲ ਗਿਆ। ਬਾਕੀ ਤੁਹਾਨੂੰ ਪਤਾ ਜੀ ਬੱਚਿਆਂ ਦੇ ਵਿੱਚ ਬਾਈ ਆਈਦਾ, ਮਸੀਂ ਸਾਲ ਦੇ ਵਿੱਚ 2 ਮਹੀਨੇ ਬੱਚਿਆਂ ਦੇ ਵਿੱਚ ਰਹੀਦਾ। ਐਂ ਹੁੰਦਾ ਵੀ ਯਾਰ ਇਹਨਾਂ ਦੇ ਨਾਲ ਹਨਾ ਵਧੀਆ ਟਾਈਮ ਬਿਤਾਓ, ਇਹਨਾਂ ਨੂੰ ਵੀ ਹਨਾ ਪਤਾ ਲੱਗੇ ਵੀ ਯਾਰ ਸਾਡਾ ਹੀ ਬਾਈ ਦਿਲ ਲੱਗਿਆ ਰਹਿੰਦਾ। ਹੁਣ ਜਿੱਦਾਂ ਦੇ ਉਰੇ ਆਏ ਹੋਏ ਆ, ਜਿੱਦਣ ਜਾਣਾ ਬਾਈ ਛੱਡ ਕੇ ਬੜਾ ਔਖਾ ਜਾਣਾ। ਬਾਕੀ ਸ਼ਾਮ ਦਾ ਟਾਈਮ ਹੋ ਗਿਆ ਹੁਣ, ਠੰਡ ਦਾ ਵੈਸੇ ਧੁੰਦ ਧੰਦ ਹਜੇ ਪੈਣ ਨਹੀਂ ਲੱਗੀ, ਜਿੱਦਣ ਪੈਣ ਲੱਗੀ ਬਾਈ ਫੇਰ ਕੁਛ ਨਹੀਂ ਦਿਖਦਾ। ਹਜੇ ਤਾਂ ਵੈਸੇ ਨਾਰਮਲ ਜਿਹਾ ਹੀ ਆ। ਮੈਂ ਇੱਧਰ ਨੂੰ ਬਰਸੀਨ ਦੇਖਣ ਆਇਆ ਤਾਂ ਬਰਸੀਨ ਸਾਡਾ ਐਤਕੀ ਹੋ ਗਿਆ ਲੇਟ। ਇਹ ਵੀ ਮੈਨੂੰ ਲੱਗਦਾ ਐਤਕੀ ਘੱਟੇ ਜੰਮੂਗਾ, ਕਈ ਜਗ੍ਹਾ ਤੇ ਤਾਂ ਜੰਮਿਆ ਹੀ ਨਹੀਂ ਹੈਗਾ। ਇਹ ਬਾਈ ਹਰੇਕ ਸਾਲ ਇੱਥੇ ਹੀ ਬਰਸੀਨ ਬੀਜਦੇ ਆ, ਜਗ੍ਹਾ ਹੋਰ ਹੈ ਨਹੀਂ। ਇਹ ਵੀ ਇੰਨੀ ਕੁ ਵੀ ਠੇਕੇ ਤੇ ਲਈ ਹੋਈ ਆ, ਇੱਕ ਆਹ ਕਿਆਰੀ, ਇੱਕ ਇਹ ਕਿਆਰੀ ਆ, ਉੱਤੇ ਵਾਲੀ ਕਿਸੇ ਹੋਰ ਦੀ ਆ। ਇਹ ਵੀ ਇੰਨੇ ਕੁ ਠੇਕੇ ਤੇ ਲਈ ਹੋਈ ਆ ਵੀ ਜਿੰਨਾ ਕੁ ਹੋ ਗਿਆ ਚਲੋ, ਦੋ ਇੱਕ ਗਏ ਆ, ਵਧੀਆ ਆਪਣਾ ਸਰਕਲ ਇਹਦੇ ਵਿੱਚ ਨਾ ਘੁੰਮ ਜਾਂਦਾ। ਬਾਪੂ ਵਿਚਾਰਾ ਹਿੰਮਤ ਮਾਰੀ ਜਾਂਦਾ। ਚਲੋ ਬਾਕੀ 1 ਤਰੀਕ ਦੀ ਹੈ ਨਾ ਆਪਣੀ ਡਿਲੀਵਰੀ ਆ ਮਸ਼ੀਨ ਦੀ। ਜਿਹੜਾ ਮੇਰਾ ਵੀਰ ਆ ਨਾ ਕੋਈ ਆਉਣਾ ਚਾਹੁੰਦਾ, ਖੁੱਲ੍ਹਾ ਸੱਦਾ ਵੀਰੇ। 1 ਜਨਵਰੀ ਨੂੰ ਆ ਨਾ ਆਪਣਾ 1 ਤਰੀਕ ਨੂੰ ਕਰਤਾਰ ਕੰਪਨੀ, ਜਿਹੜਾ ਮੇਰਾ ਵੀਰ ਦੂਰ ਨੇੜੇ ਤੇ, ਇਹ ਨਾ ਕਿ ਉਹ ਮੇਰਾ ਵੀਰ ਵੀ ਸਾਨੂੰ ਸੱਦਾ ਨਹੀਂ ਦਿੱਤਾ ਵੀਰੇ, ਹੁਣ ਕਿਹਨੂੰ ਕਿਹਨੂੰ ਹੈ ਨਾ ਉਹ ਕਰਾਂਗੇ। ਬਾਕੀ ਖੁੱਲ੍ਹਾ ਹੀ ਸੱਦਾ, ਜਿਹੜੇ ਮੇਰੇ ਵੀਰ ਨੂੰ ਨਾ ਖੁਸ਼ੀ ਆ ਮੇਰੀ ਮਸ਼ੀਨ ਲੈਣ ਦੀ। ਬਹੁਤ ਵੀਰਾਂ ਦੇ ਹਨਾ ਬਾਹਰੋਂ ਵੀ ਫੋਨ ਆਏ ਜਿੱਦਣ ਵੀਡੀਓ ਪਾਈ, ਜਿੱਦਣ ਪਤਾ ਲੱਗਿਆ ਵੀ ਨਿੰਦਰ ਬਾਈ ਨੇ ਆਪਣੇ ਤੋਂ ਬੁੱਕ ਕਰਾਤੀ।
ਬਾਹਰੋਂ ਬਹੁਤ ਫੋਨ ਆਏ, ਨਿੰਦਰਾ ਬਹੁਤ ਵਧੀਆ ਕੰਮ ਕਰਿਆ। ਬਾਕੀ ਸਾਰੇ ਸੱਜਣ ਮਿੱਤਰਾਂ ਦਾ ਨਾ, ਬਾਹਰ ਵਾਲਿਆਂ ਦਾ, ਰਾਜਾ ਬਾਈ ਹੋ ਗਿਆ ਸਾਡਾ, ਉਹ ਤੋਂ ਬਾਅਦ ਆਪਣੇ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਕਰਦੇ ਆ। ਪੰਜਾਬ 'ਚ ਜਿੰਨੇ ਮੇਰੇ ਸੱਜਣ ਮਿੱਤਰ ਆ ਸਾਰੇ ਹੀ ਹਨਾ, ਚਾਹੁਣ ਵਾਲੇ ਆਪਣੀ YouTube family ਦੇ, ਸਾਰਿਆਂ ਨੇ ਬਾਈ ਬਹੁਤ ਹਨਾ ਵਧਾਈਆਂ ਮੁਬਾਰਕਾਂ ਦਿੱਤੀਆਂ ਵੀ ਨਿੰਦਰਾ ਤਾਂ ਬਹੁਤ ਵਧੀਆ ਕੰਮ ਕਰ ਲਿਆ। ਬਾਕੀ ਕਈ ਵੀਰਾਂ ਨੂੰ ਇਹ ਤਾਂ ਵੀ ਹਨਾ ਪੁਰਾਣੀ ਮਸ਼ੀਨ ਬਾਈ ਨੇ ਦੇਤੀ ਵੀ ਤਾਂ ਕਰਕੇ ਨਵੀਂ ਲਈ ਆ। ਨਹੀਂ ਵੀਰੇ, ਪੁਰਾਣੀ ਵੀ ਆਪਣੇ ਕੋਲੇ ਆ, ਆਪਾਂ ਦਿੱਤੀ ਨਹੀਂ ਹੈਗੀ ਉਹ। ਉਦੋਂ ਵੀ ਥੋੜ੍ਹੇ ਜਿਹੇ ਸਮਾਨ ਪਿੱਛੇ ਹਨਾ ਗੱਲ ਅੜ ਗਈ ਤੀ ਉੱਦਣ, ਤਾਂ ਕਰਕੇ ਫਿਰ ਦਿੱਤੀ ਨਹੀਂ ਤੀ। ਮੈਂ ਕਿਹਾ ਯਾਰ ਛੱਡ ਪਰੇ, ਕਿਉਂ ਦੇਣੀ ਆ ਨਾ ਆਪਾਂ, ਵਧੀਆ ਫ੍ਰੀ ਮਸ਼ੀਨ ਆ। ਚਲੋ ਨਾਲ ਐਵੇਂ ਜੇ ਇਹ 1000 ਵਿੱਘਾ ਵੱਢੂਗੀ ਤਾਂ ਉਹ 700-800 ਤਾਂ ਵੱਢੂਗੀ ਉਹ। ਬਾਕੀ ਇਹ ਚੀਜ਼ਾਂ, ਬਾਕੀ ਹੁਣ ਆਪਣੇ ਕੋਲ ਦੋ ਬੰਦੇ ਹੈਗੇ ਆ, ਇੱਕ ਮਨੀ ਆ, ਇੱਕ ਆਪਣੇ ਕੋਲ ਉਹ ਆਪਣੇ ਬਚਿੱਤਰ, ਜਿਹੜਾ ਮੁੰਡਾ ਰਿਪੇਅਰ ਕਰਾਉਣਾ ਤਰਨ ਤਾਰਨ ਤੇ ਉਹ ਆ। ਬਾਕੀ ਇੱਕ ਬੰਦਾ ਹੋਰ ਚਾਹੀਦਾ ਬਾਈ, ਜੇ ਕੋਈ ਮੇਰਾ ਵੀਰ ਹੈਲਪਰ ਹੋਵੇ ਹਨਾ, ਰੋਟੀ ਪਕਾਉਣੇ ਵਾਲਾ ਹੋਵੇ, ਇੱਕ ਲਾਂਗਰੀ ਮਿਲ ਜਾਵੇ, ਦੋ ਹੈਲਪਰ ਮਿਲ ਜਾਣ, ਚਾਹੇ ਦੋ ਡਰਾਈਵਰ ਹੀ ਮਿਲ ਜਾਣ, ਤਾਂ ਆਪਾਂ ਨੂੰ ਲੋੜ ਆ। ਮੇਰਾ ਵੀਰ ਮੇਰੇ ਨਾਲ ਹਨਾ ਕਨੈਕਟ ਕਰਿਓ। ਬਾਕੀ ਮੈਂ ਸਕਰੀਨ ਦੇ ਉੱਤੇ ਨੰਬਰ ਸ਼ੋਅ ਕਰ ਦਿੰਦਾ। ਬਾਕੀ ਪਹੁੰਚਿਓ ਮੇਰਾ ਵੀਰ ਹਨਾ, ਜਿਹੜੇ ਮੇਰਾ ਵੀਰ ਖੁਸ਼ ਆ ਸਾਡੀ ਮਸ਼ੀਨ ਲੈਣ ਤੋਂ ਹਨਾ, ਉਹ ਤਾਂ ਮੇਰਾ ਵੀਰ ਜ਼ਰੂਰ ਕੰਪਨੀ ਦੇ ਵਿੱਚ ਪਹੁੰਚਿਓ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।